ਖਾਲਸਾ ਵਾਹਿਗੁਰੂ ਜੀ ਫਤਿਹ। ਗੁਰਦੁਆਰਾ ਤ੍ਰਿਵੈਣੀ ਸਾਹਿਬ, ਪਾਤਸ਼ਾਹੀ ਦਸਵੀਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਗਰਮਾ ਗਰਮ ਕੜੀ ਤੇ ਗਰਮਾ ਗਰਮ ਜੀ ਆ ਜਾਓ।
ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਤ੍ਰਿਵੈਣੀ ਸਾਹਿਬ।
ਆਜੋ ਭਾਈ ਖਾਲਸਾ ਜੀ, ਆਜੋ।
ਇਸ ਦਾ ਇਤਿਹਾਸ ਹੈ, ਗੁਰੂ ਸਾਹਿਬ ਨੇ ਜਿਹਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਕੋਈ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਤਾਂ ਇਸ ਅਸਥਾਨ 'ਤੇ ਗੁਰੂ ਸਾਹਿਬ ਜੀ ਨੇ ਬਰਛਾ ਮਾਰ ਕੇ ਜਲ ਪ੍ਰਗਟ ਕੀਤਾ, ਜੋ ਅੱਜ ਵੀ ਜਲ ਇੱਥੇ ਸੰਗਤਾਂ ਜਲ ਛਕ ਰਹੀਆਂ।
ਗਰਮਾ ਗਰਮ ਮਟਰ ਮਸ਼ਰੂਮ, ਗਰਮਾ ਗਰਮ ਕੜੀ ਤੇ ਗਰਮਾ ਗਰਮ ਪ੍ਰਸ਼ਾਦੇ ਤਿਆਰ ਹੈ ਜੀ। ਪ੍ਰਸ਼ਾਦੇ ਛਕ ਕੇ ਜਾਣਾ ਜੀ।
ਗੁਰਦੁਆਰਾ ਤ੍ਰਿਵੈਣੀ ਸਾਹਿਬ ਗੁਰੂ ਕਾ ਲਾਹੋਰ।
ਤੇ ਗਰਮਾ ਗਰਮ ਚਾਵਲ ਆਜੋ। ਗਰਮਾ ਗਰਮ ਮਟਰ ਮਸ਼ਰੂਮ, ਗਰਮਾ ਗਰਮ ਮਟਰ ਮਸ਼ਰੂਮ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਅੰਮ੍ਰਿਤ ਜਲ ਹੈ ਜੀ ਤ੍ਰਿਵੈਣੀ ਸਾਹਿਬ ਦਾ।